Waheguru ji ka khalsa, Waheguru ji ki Fateh। ਅੱਜ ਸਾਰੀ
ਇਧਰੋਂ ਖੜੋਂਚੇ 'ਚ ਪਾਏ, ਚਲੋ ਸੇਵਕਾ। ਇਧਰੋਂ ਬੰਦਾ ਰਲਾ ਰਿਹਾ ਆ, ਤਿਆਰ ਬਰ ਤਿਆਰ। ਆਹ ਦੇਖੋ ਗੱਗੀ ਨਾਲ ਟਫ ਮੈਚ ਪੈ ਗਿਆ, ਗੁਰਜਾਂ ਵਾਂਗੂ ਚੱਕਿਆ ਆਇਆ ਨੇ ਹੁਣ। ਗੱਗੀ, ਹੁਣ ਦੇਖੀ ਤੇਰਾ ਕੀ ਬਣਦਾ। ਤੂੰ ਮਾਮਾ ਕੋਈ ਛੱਕਾ ਨਹੀਂ ਲਾਇਆ।
ਔਰ ਬਹੁਤ ਛੱਕਾ ਮਾਰਿਆ।
ਕਿਹਨੇ ਕਿਹਨੇ ਲਾਇਆ?
ਇੱਕ ਚੌਕਾ, ਇੱਕ ਛੱਕਾ।
ਲੈ ਵੀ ਇਹਨੇ। ਮਸਰਾਂ ਮੂੰਗੀ ਦੀ ਦਾਲ ਲੱਗਣ ਦੀ ਭਾਜੀ, ਕੀ ਗੱਲ ਆ ਹੁਣ? ਦੇਖਦੇ ਆ ਕੜਾਹ ਬਣਦਾ ਕਿ ਨਹੀਂ। ਲੋ ਜੀ, ਚਣੇ ਵੀ ਸਾਡੇ ਤਿਆਰ ਹੋ ਗਏ ਆ, ਭਾਫ ਪੂਰੀ ਆ ਰਹੀ ਆ।
ਬੰਦਾ ਮੈਂ ਤੜਕੇ ਪੂਰੇ ਵਧੀਆ ਹੀ ਲਾਉਂਦਾ ਹੁੰਦਾ, ਆਪਾਂ ਕੰਮ ਕੋਈ ਇਦਾਂ ਨਹੀਂ ਕੀਤਾ।
ਹਾਂਜੀ, ਹਾਂਜੀ।
ਕੰਮ ਆਪਾਂ ਚੱਕ ਕੇ ਰੱਖਿਆ।
ਬਸ। ਧੰਨ।
ਇਸ ਵਾਰ ਤੁਸੀਂ ਕੰਮ
ਕੋਈ ਪਿੰਡ ਦੀ ਛਬੀਲ ਨਹੀਂ ਛੱਡਣ ਵਾਲਾ ਬੰਦਾ। ਬਾਹਰਲੀ ਵੀ ਨਹੀਂ ਛੱਡਦੇ ਉਦਾਂ। ਲੰਘ ਲੈਣ ਦੇ ਮੁੰਡੇ। ਆਹ ਜਿਹੜਾ ਪਾਨਾ ਜਿਹਾ ਬੰਨ੍ਹਿਆ ਹੁੰਦਾ ਜਿਹਨੇ।
ਜਿਹੜਾ ਕਹਿੰਦਾ ਅਸੀਂ ਸਿੱਧੇ ਸਾਦੇ।
ਅੱਛਾ, ਉਹਨੇ ਹੋਣਾ। ਲੋ ਜੀ, ਅੱਜ ਦਾ ਵਲੌਗ ਗਲਾਸਾਂ ਤੋਂ ਸ਼ੁਰੂ ਹੋਇਆ। 10 ਹੋ ਗਏ ਆ, 11, 12, 13, 14, ਕਾਫੀ ਇੱਧਰ ਤਾਂ। ਇੱਧਰ 50 ਗਿਣਤੇ ਆ ਭਾਜੀ ਨੇ। ਇੱਧਰਲੇ ਪਾਸੇ ਕੜਾਹ ਬਣ ਰਿਹਾ ਤੇ ਉੱਧਰਲੇ ਪਾਸੇ ਚਣੇ ਰੱਖ ਦਿੱਤੇ ਗਏ ਆ ਤੇ ਤਿਆਰ ਬਰ ਤਿਆਰ ਆ ਸਿੰਘ। ਆਹ ਦੇਖੋ, ਸਿੰਘ ਤਿਆਰ ਬਰ ਤਿਆਰ ਆ। ਤੇ ਉੱਧਰਲੇ ਪਾਸੇ ਛਬੀਲ ਬਣਾ ਰਿਹਾ ਸੇਵਾਦਾਰਾਂ ਵਾਸਤੇ ਕੱਲੀ। ਲੋ ਜੀ, ਸੂਜੀ ਵਿੱਚ ਪਾਤੀ ਆ ਤੇ ਸੂਜੀ ਦਾ ਕੜਾਹ ਤਿਆਰ ਹੋਵੇਗਾ। ਹਲਵਾਈ ਸਾਡੇ ਘਰ ਦੇ ਆਪਣੇ ਬੰਦੇ। ਦੇਖਦੇ ਆ ਹੁਣ ਬਾਅਦ ਵਿੱਚ ਕੀ ਬਣਦਾ। ਇਹ ਥੋੜਾ ਜਿਹਾ ਜਦੋਂ ਪੱਕ ਜਾਵੇ ਤਾਂ ਫੇਰ ਬਣਾਵਾਂਗੇ। ਚਣਿਆਂ ਦੇ ਵਿੱਚੋਂ ਤਾਂ ਝੱਗ ਕੱਢਣੀ ਪੈਂਦੀ ਆ ਉੱਪਰ, ਸਰਫ ਵਾਂਗੂ ਝੱਗ ਜਿਹੀ ਹੋ ਜਾਂਦੀ ਨਾ ਉੱਪਰ। ਆਹ ਦੇਖੋ। ਇੱਧਰ ਪ੍ਰਸ਼ਾਦ ਵੀ ਤਿਆਰ ਹੋ ਰਿਹਾ ਸੂਜੀ ਦਾ। ਥੋੜਾ ਜਿਹਾ ਜਦੋਂ ਲਾਲ ਜਿਹਾ ਹੋ ਗਿਆ, ਉਦੋਂ ਇਹਦੇ ਵਿੱਚ ਖੰਡ ਪਾਈ ਜਾਵੇਗੀ। ਪਾਣੀ ਖਰੇ ਸਾਡੇ ਕੋਲ ਜ਼ਿਆਦਾ ਪੈ ਗਿਆ ਹੈ। ਮਸਰਾਂ ਮੂੰਗੀ ਦੀ ਦਾਲ ਲੱਗਣ ਦੀ ਭਾਜੀ, ਕੀ ਗੱਲ ਆ ਹੁਣ? ਦੇਖਦੇ ਆ ਕੜਾਹ ਬਣਦਾ ਕਿ ਨਹੀਂ। ਨਹੀਂ, ਨਹੀਂ, ਢੱਕ ਦਿਓ ਇਹਨੂੰ, ਹੋ ਜਾਣਾ ਕੰਮ ਫਿਰ। ਲੈ ਉੜਨ ਵੀ ਲੱਗ ਪਿਆ ਪਾਣੀ, ਆ ਦੇਖੋ। ਅੱਖਾਂ ਦੇ ਵਿੱਚ ਵੀ ਧੂੰਆਂ ਚੜ੍ਹ ਗਿਆ ਦੇਖੋ। ਤੇ ਕੜਾਹ ਸਾਡਾ ਹਲੇ 15 ਮਿੰਟ ਹੋ ਗਏ ਘੱਟੋ ਘੱਟ ਚੱਲਦਿਆਂ ਨੂੰ, ਅੱਧੇ ਕਿਲੋ ਹੈਂ, 15 ਮਿੰਟ ਹੋ ਗਏ ਚੱਲਦਿਆਂ ਨੂੰ ਉੱਤੇ। ਤੇ ਇਹਦੀਆਂ ਵੀ ਅੱਖਾਂ ਦੇਖੋ ਪੂਰੀਆਂ ਧੂੰਏਂ ਨਾਲ ਭਰ ਗਈਆਂ।
ਹਾਲੇ ਵੀ ਲੱਗਦਾ 10-15 ਮਿੰਟ ਲੱਗਣਗੇ। ਚੀਨੀ ਅਸੀਂ ਪਾ ਲੈਣੀ ਆ ਹੁਣ। ਆ ਲਓ, ਦੇਖਿਓ ਜੀ, ਜਿੱਦਾਂ ਆਪਾਂ ਬੱਦਲਾਂ ਦੇ ਉੱਪਰ ਆ ਗਏ ਹੁੰਦੇ, ਹਿਮਾਲਿਆ ਪਰਬਤ। ਇੱਕ ਮਤਾਬ ਸਿੰਘ ਜੀ ਆ ਤੇ ਇੱਕ ਲਖਵੀਰ ਸਿੰਘ ਜੀ ਆ, ਤੇ ਉਹਨਾਂ ਦੇ ਸੇਵਾਦਾਰ ਅੱਗੇ ਉਹ ਦੋ ਨਿਆਣੇ ਆ ਰਹੇ ਆ, ਸੁੱਖੂ ਤੇ ਇਹ ਜਸਕਰਨ। ਉਹ ਸਾਡੇ ਕੋਠੀ ਉਹਦੀ ਆ ਜਿਹੜਾ ਸਾਡਾ ਬਿਲਡਰ ਸਾਹਿਬ ਬਹੁਤ ਫੇਮਸ ਹੋਇਆ ਪਿੰਡ 'ਚ, ਉਹ ਬੋਡੀ ਬਿਲਡਰ, ਦੂਜਾ ਬਿਲਡਰ ਨਹੀਂ। ਆਹ ਦੇ ਏਦਾਂ ਕੱਢਣੀ ਪੈਂਦੀ ਝੱਗ ਜੀ। ਆਹ ਲਓ। ਸਰਪੰਚ ਸਾਹਿਬ ਵੀ ਆ ਗਏ ਸਾਡੇ। ਆਹ ਦੇਖੋ ਜੀ, ਸਾਡੇ ਬਲੌਗ ਦੇ ਵਿੱਚ ਬਹੁਤ ਚਿਰਾਂ ਬਾਅਦ ਆਇਆ, ਹੁਣ ਸਾਡੀਆਂ ਗਲਤੀਆਂ ਕੱਢਣ ਦੇ ਆ, ਸਾਡੀਆਂ ਗਲਤੀਆਂ ਕੱਢਣ ਦੇ ਆ ਭਰਾ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ। ਗਲਤੀਆਂ ਨਹੀਂ ਹੈਗੀਆਂ ਯਾਰ, ਦੱਸਣਾ ਚਾਹੀਦਾ ਫਿਰ ਤੁਹਾਨੂੰ।
ਇਹ ਕਹਿੰਦਾ ਮੈਂ ਉਹ ਬਣਾ ਕੇ ਆਇਆ, ਕੀ ਕਹਿੰਦੇ, ਦਲੀਆ ਬਣਾ ਕੇ ਆਇਆ।
ਅੰਨਾ ਵਧੀਆ ਦਲੀਆ ਬਣਾ ਗਿਆ ਕਿ ਉਹਦੇ ਪੀਸ ਕੱਟ ਹੋ ਜਾਣੇ, ਜਿੱਦਾਂ ਬਰਫੀ ਦੇ ਨਹੀਂ ਕੱਟ ਹੁੰਦੇ ਹੁੰਦੇ।
ਵੇਚ ਦਿਆ ਕਰ ਡੱਬਿਆਂ 'ਚ ਪਾ ਕੇ ਕਿਲੋ ਦੇ ਹਿਸਾਬ ਨਾਲ।
ਉਹੀ ਇਹੀ ਸੋਚ ਲਿਆ ਆਪਾਂ ਆਪਣੀ ਫਰੈਂਚਾਈਜ਼।
ਚਲੋ ਭਾਜੀ, ਆਪਣੀ ਬੇਇੱਜ਼ਤੀ ਕਰਦਾ ਪਿਆ ਬੰਦਾ, ਕੀ ਚੱਕਰ ਆ? ਲੋ ਜੀ, ਮਸਰਾ ਮੂੰਗੀ ਦੀ ਦਾਲ ਨਹੀਂ ਹੈਗੀ, ਕੜਾਹ ਤਿਆਰ ਹੋ ਗਿਆ ਉਹਦਾ। ਵੈਸੇ ਹਲਵਾਈ ਸਾਡਾ ਵਧੀਆ ਸੀ ਉਹਦਾ। ਆਹ ਦੇਖੋ, ਬਣ ਗਿਆ ਹੁਣ। ਸਮੈਲ ਤਾਂ ਬਹੁਤ ਵਧੀਆ ਆ ਰਹੀ ਹੈ ਹੁਣ, ਤੁਹਾਡੀ ਵੀਡੀਓ ਵਿੱਚ ਤਾਂ ਨਹੀਂ ਆ ਰਹੀ ਹੋਣੀ, ਪਰ ਸਾਨੂੰ ਜ਼ਰੂਰ ਆ ਰਹੀ ਹੈ। ਹੁਣ 50 ਰੁਪਏ ਕੱਟਣੇ ਕੱਟਣੇ ਆ। ਆਹ ਦੇਖੋ, ਚਣੇ ਥੱਲੇ ਡਿੱਗ ਗਿਆ। ਤੁਸੀਂ ਕਹਿਣਾ ਪਤੀਲੇ ਦਿਖਾਈ ਜਾਂਦਾ, ਇੱਕ ਪਤੀਲਾ ਹੋਰ ਚਾੜਦਾ ਤਾਂ ਇਹਨੂੰ ਤੁਹਾਨੂੰ ਤੜਕਾ ਲਾਵਾਂਗੇ, ਉਹ ਚਣੇ ਇਹਦੇ ਵਿੱਚ ਪਾ ਕੇ ਹਲਵਾਈ ਸਾਹਿਬ ਇੱਥੇ ਪਾਉਣਗੇ। ਤੇ ਨਵੇਂ ਹਲਵਾਈ ਪਹੁੰਚੇ ਹੋਏ ਆ ਤੇ ਕਾਫੀ ਖੁਸ਼ ਆ ਇਹ ਅੱਜ, ਕਿਉਂਕਿ ਇਹਨਾਂ ਨੂੰ ਪਹਿਲੀ ਵਾਰ ਕੰਮ ਮਿਲਿਆ।
ਹਾਂਜੀ ਹਾਂਜੀ, ਪਹਿਲਾ ਕੰਟਰੈਕਟ ਤੁਸੀਂ ਤੁਹਾਨੂੰ ਦਿੱਤਾ।
ਪਹਿਲਾਂ ਇਹਨਾਂ ਜਿੱਦਾਂ ਅਸੀਂ ਦਲੀਆ ਚੈੱਕ ਕੀਤਾ ਸੀ ਇਹਨਾਂ ਦਾ ਇੱਕ ਵਾਰੀ, ਤਾਂ ਇਹਨਾਂ ਨੂੰ ਕੰਮ ਦਿੱਤਾ ਘਰੇ।
ਹਾਂਜੀ ਹਾਂਜੀ, ਗੱਗੀ ਨੂੰ ਵੀ ਲੈ, ਉਹ ਵੀ ਖੱਬੂ ਯਾਰ।
ਅੱਧਾ ਇੱਧਰ ਨੂੰ ਕਰੋ ਮਾੜਾ ਜਿਹਾ, ਚਣੇ ਹੁਣ ਅੱਧਾ ਜਾਣੇ ਆ। ਇੱਧਰੋਂ ਖੜੋਂਚੇ 'ਚ ਪਾਏ, ਚੱਲੋ ਸੇਵਕਾ।
ਪਾਣੀ ਤਾਂ ਨਿਕਲਣਾ ਨਹੀਂ
ਇੱਧਰੋਂ ਬੰਦਾ ਰਲਾ ਰਿਹਾ ਆ, ਤਿਆਰ ਬਰ ਤਿਆਰ। ਲੋ ਜੀ, ਚਣੇ ਵੀ ਸਾਡੇ ਤਿਆਰ ਹੋ ਗਏ ਆ, ਭਾਫ ਪੂਰੀ ਆ ਰਹੀ ਆ। ਤੇ ਇੱਧਰਲੇ ਪਾਸੇ ਕੜਾਹ ਤੁਹਾਨੂੰ ਪਹਿਲੇ ਦਿਖਾਤਾ ਹੈ। ਹਰਨਾਮ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ।
Thank you so much ਭਾਜੀ,
ਉਹ ਤੈਨੂੰ ਤਾਂ ਮੈਂ ਵੈਸੇ ਕਿਹਾ, ਤੂੰ ਤਾਂ ਨਾਲ ਹੀ thank you ਕਹਿਣ ਲੱਗ ਪਿਆ।
ਤੁਸੀਂ ਮੈਨੂੰ ਸੱਦਿਆ।
ਸਭ ਤੋਂ ਪਹਿਲਾਂ ਤਾਂ ਸਾਡੇ ਹਲਵਾਈ ਸਾਹਿਬ ਦਾ ਬਹੁਤ ਧੰਨਵਾਦ।
ਥੋੜਾ ਪ੍ਰੋਫੈਸ਼ਨਲੀ ਬੰਦਾ ਮੈਂ, ਤੜਕੇ ਤੁੜਕੇ ਵਧੀਆ ਹੀ ਲਾਉਣਾ ਹੁੰਦਾ। ਆਪਾਂ ਕੰਮ ਕੋਈ ਇਦਾਂ ਨਹੀਂ ਕੀਤਾ, ਕੰਮ ਆਪਾਂ ਚੱਕ ਕੇ ਰੱਖਿਆ।
ਹਾਂਜੀ ਹਾਂਜੀ, ਬਸ ਧੰਨ ਸਾਨੂੰ ਸੱਦਣਾ ਹੀ ਨਹੀਂ ਅਗਲੀ ਵਾਰ, ਜਿੱਦਾਂ ਦਾ ਕੰਮ ਕਿਹਾ ਕੀਤਾ ਤੁਸੀਂ।
ਇਸ ਵਾਰ ਤੁਸੀਂ ਕੰਮ ਕਰਾਇਆ, ਅਗਲੀ ਵਾਰ ਫੇਰ ਤੁਸੀਂ ਮੈਨੂੰ ਕਹਿਣਾ। ਨਹੀਂ ਨਹੀਂ, ਕਹਿਣਾ ਤੁਸੀਂ ਮੈਨੂੰ, ਪਰ ਮੈਂ ਨਾ ਕਰ ਦਿੰਦਾ ਹੁੰਦਾ, ਠੋਕ ਕੇ ਜਵਾਬ ਦਿੰਦਾ ਹੁੰਦਾ।
ਨਹੀਂ ਨਹੀਂ, ਅਸੀਂ ਨਹੀਂ ਤੁਹਾਨੂੰ ਸੱਦਣਾ, ਜਿੱਦਾਂ ਦਾ ਕੰਮ ਕੀਤਾ ਤੁਸੀਂ।
ਨਹੀਂ ਨਹੀਂ, ਏਦਾਂ ਨਾ ਕਹੋ।
ਆਹ ਦੇਖੋ ਕਿੰਨਾ ਤੁਹਾਡਾ ਵੇਸਟ ਕੀਤਾ ਤੁਸੀਂ।
ਨਹੀਂ, ਕੀ ਪਾਣੀ ਆ ਮਾਮਾ, ਇਹ ਤਾਂ ਪਾਣੀ ਆ, ਇਹ ਤਾਂ ਪਾਣੀ।
ਅੱਧਾ ਹੀ ਜੇ ਕਹਿ ਤੂੰ ਅੱਧਾ ਵਾਲੀ ਉਹ ਵਾਲੀ ਗੱਲ ਕਹਿ ਰਿਹਾ, ਜੇ ਬੀਟ ਦੇ ਵਿੱਚ ਦਮ ਨਾ ਹੋਵੇ ਤਾਂ ਬਦਨਾਮ ਕਰਨਾ ਸ਼ੁਰੂ ਕਰ ਦੇ।
ਸਾਡੇ ਕਾਰੀਗਰ ਚੈੱਕ ਕਰੋ ਪਹਿਲਾਂ। ਆਹੋ, ਠੀਕ ਹੈ, ਠੀਕ ਹੈ।
ਇਹ ਵਾਲੀ ਗੱਲ ਕਹਿ ਰਹੇ। ਚਲੋ ਮੈਂ ਕਹਿਤੀ ਹੁਣ, ਕੋਈ ਨਹੀਂ। ਸਾਡੇ ਆਹ ਹਲਵਾਈ ਨੇ ਆਹ ਹਲਵਾਈ ਨੂੰ ਵੀ ਪਿੱਛੇ ਕਰਤਾ।
ਆਹ ਸਾਡਾ ਮੇਨ ਹਲਵਾਈ ਹੈ, ਬੜਾ ਲੇਟ ਆਉਂਦਾ। ਪਾਣੀ ਅਸੀਂ ਭਰ ਰਹੇ ਹਾਂ। ਸਾਡੀ ਟੀਮ ਦਾ ਕਪਤਾਨ ਪਹੁੰਚ ਚੁੱਕਾ ਹੈ, ਪੁਰਾਣੀ ਟੀਮ ਦਾ। ਜਦੋਂ ਆਹ ਹੈ
ਮੈਂ ਤਾਂ ਐਵਰਗ੍ਰੀਨ ਹੁੰਦਾ ਹੈ ਮਤਲਬ।
ਆਹ ਦੇ ਲੋ, ਬਸ ਕਰ, ਬਸ ਕਰ, ਚੱਲ। ਪਰੀ ਅੱਜ ਆ ਗਈ ਤੂੰ ਫੇ? ਆ ਗਈ। ਲੋ ਜੀ, ਬੰਦਾ ਪਹੁੰਚ ਗਿਆ ਆ ਪ੍ਰਸ਼ਾਦ ਖਾਣ ਸਿੱਧਾ। ਸੇਵਾ ਤੇ ਨਹੀਂ ਆਇਆ ਤੂੰ?
ਹਰੇਕ ਛਬੀਲ ਦੀ ਤਰ੍ਹਾਂ ਇਹ ਵੀ ਛਬੀਲ ਅਟੈਂਡ ਕਰ ਲਿਆ।
ਕੋਈ ਪਿੰਡ ਦੀ ਛਬੀਲ ਨਹੀਂ ਛੱਡਣ ਵਾਲਾ ਬੰਦਾ।
ਬਾਹਰਲੀ ਵੀ ਨਹੀਂ ਛੱਡੀ।
ਬਾਹਰਲੀ ਵੀ ਨਹੀਂ ਛੱਡਦੇ ਉਦੋਂ ਲੰਘ ਲੈਣ ਦੇ ਮੁੰਡੇ। ਲੋ ਜੀ, ਸੇਵਾ ਵੀ ਆ ਗਈ ਆ। 100 ਲੱਖ ਰੁਪਏ ਦਾ ਮੜਾ। ਤੇ ਹੁਣ ਮਿਊਜ਼ਿਕ ਥੋੜਾ ਬੰਦ ਹੋਇਆ ਤਾਂ ਕਰਕੇ ਬੋਲਣ ਲੱਗਾ। ਉਹ ਬੰਦ ਕਰੀ 2 ਮਿੰਟ। ਕਹਿੰਦਾ ਓਏ
ਕਹਿੰਦੇ ਆ ਨਹੀਂ ਖਾਣੇ, ਆ ਨਹੀਂ ਨਹੀਂ ਖਾਣਾ।
ਘਰੇ ਖਾਣਾ, ਘਰੇ ਘਰੇ
ਐਦਾਂ ਫਿਰ ਲੈ ਲੈ ਚਲੋ।
ਘਰੇ ਖਾਣਾ। ਮੀਂਹ ਆਇਆ ਤੇ ਅਸੀਂ ਮੰਢਾਲੀ ਦਾ ਮੇਲਾ ਚਲੋ ਦੇਖ ਨਹੀਂ ਸਕੇ, ਪਰ ਅੱਜ ਮੇਲਾ ਦੱਸੇਗਾ ਕਿਹੜਾ ਮੇਲਾ।
ਤੁਹਾਨੂੰ ਘੁੰਮਣਾ ਦਾ।
ਹਾਂ, ਉੱਚੀ ਬੋਲ।
ਸ਼ਾਹ ਦਾ ਮੇਲਾ ਦਿਖਾਵਾਂਗੇ ਘੁੰਮਣੀ।
ਹਾਂਜੀ, ਕਿਹੜੇ ਆਉਣ, ਕਿਹਨੇ ਆਉਣਾ?
ਪਰਵੇਜ਼ ਆਲਮ ਨੇ ਆਉਣਾ।
ਕਿਹੜਾ ਜਿਹੜਾ ਪਾਨਾ ਜਿਹਾ ਬੰਨਿਆ ਹੁੰਦਾ ਜਿਹਨੇ?
ਜਿਹੜਾ ਕਹਿੰਦਾ ਅਸੀਂ ਸਿੱਧੇ ਸਾਦੇ।
ਅੱਛਾ, ਉਹਨੇ ਆਉਣਾ। ਲੋ ਜੀ, ਬਿਨਾਂ ਢਿੱਡ ਦੀ ਪਰਵਾਹ ਕਰਦੇ ਹੋਏ ਪਹਿਲਾਂ ਪ੍ਰਸ਼ਾਦ ਪਵਾ ਲਿਆ, ਹੁਣ ਚਨੇ ਪਾਉਣ ਲੱਗਾ। ਤੇ ਉਹ ਬੱਸ ਥੱਲੇ ਡਿੱਗ ਗਈ ਯਾਰ। ਢਿੱਡ ਵੀ ਦੇਖ ਲਓ ਵੀਰੇ, ਢਿੱਡ।
ਛੋਲੇ ਵੀ ਆਉਣ ਤੋਂ ਡਰ ਰਹੇ ਆ, ਕਾਲਜ ਆਉਣ ਤੋਂ।
ਗੋਰੇ ਨੇ ਚੈਨੀ 3 ਲੱਖ ਦੀ ਕਿੰਨੇ ਦੀ ਹੈ?
ਇਹ 2.5 ਲੱਖ ਦੀ ਹੈ।
ਹੈ ਕਿੰਨੇ ਦੀ? 50,000 ਤੱਕ ਹੈਗੀ ਹੈ।
ਪਤਾ ਨਹੀਂ ਕਿੰਨੇ ਦੀ।
ਚਲੋ ਜਿੰਨੀ ਵੀ ਹੈਗੀ ਹੈ। ਉਹ ਦੇਖ ਲਓ ਤੁਸੀਂ, ਮੇਰੇ ਵਿਊ ਨਹੀਂ ਕਰਦੇ ਪਏ ਇੰਨੇ।
ਸੀਗਾ ਟਾਈਮ ਲੋਕ ਤਾਨੇ ਸੀਗੇ
ਮਾਰਦੇ।
ਹਾਂਜੀ ਹਾਂਜੀ।
ਲੋ ਜੀ, ਬੋਲ ਦਿਓ।
ਬੋਲ ਦੋ ਦੋ ਸ਼ਬਦ।
ਹਾਂਜੀ, Waheguru ji ka khalsa, Waheguru ji ki Fateh। ਅੱਜ ਸਾਰੀਆਂ ਸੰਗਤਾਂ ਨੇ ਰਲ ਕੇ ਛਬੀਲ ਦਾ ਲੰਗਰ ਲਾਇਆ, ਛੋਲੇ, ਕੜਾਹ, ਪੂੜੀਆਂ ਦੇ। ਬਹੁਤ ਵਧੀਆ ਮਿਹਰ ਕੀਤੀ ਉੱਤੇ ਰੱਬ ਨੇ, ਬੜੀ ਕਿਰਪਾ ਕੀਤੀ।
ਮੀਂਹ ਵੀ ਨਾਲੇ ਹੀ ਆ ਗਿਆ।
ਹਾਂਜੀ ਹਾਂਜੀ, ਸਾਰਿਆਂ ਨੇ ਹਿੱਸਾ ਪਾਤਾ ਇਹਦੇ ਵਿੱਚ।
ਇਸ ਕਰਕੇ ਹੈ।
ਕੱਲ ਜਾਸਰ ਹੁਸੈਨ ਤੇ ਮਾਸ਼ਾ ਅਲੀ ਵੀ ਆ ਰਹੇ ਆ ਭਾਜੀ।
ਉਹ ਉਹ ਕਿੱਥੇ ਆਉਣਾ?
ਦੂਜੇ ਨੇ ਆਉਣਾ।
ਨਹੀਂ, ਜਾਸਰ ਹੁਸੈਨ ਨੇ ਵੀ ਆਉਣਾ ਭਾਜੀ।
ਉਹ ਜਿਹੜਾ ਕੀ ਆ ਉਹਦਾ ਨਾਮ?
ਚਲੋ ਯਾਰ, ਜਿਹਨੇ ਵੀ ਆਉਣਾ ਤੁਸੀਂ ਤਾਂ ਸਾਡੇ ਆਡੀਅੰਸ ਦਾ ਸੱਤਵਾਂ ਟੂਨਾ ਆ।
ਟੱਪੇ ਜੇ ਗਾਉਂਦਾ। ਇੱਧਰ ਪਾ ਓਏ।
ਦੇਖਦੇ ਆ ਹੁਣ ਕਿੰਨੇ ਕੁ ਖਾਂਦਾ ਸ਼ਾਮ ਤੱਕ।
ਲੋਕੀ ਮੈਨੂੰ। ਚੱਲ ਠੀਕ ਹੈ, ਤੂੰ ਅੱਜ ਮੇਲਾ ਵੀ ਦਿਖਾ ਲੈਣਾ, ਉਹਨੇ ਆਉਣਾ ਅੱਜ ਪਰਨੇ ਬੰਨਣ ਵਾਲੇ ਨੇ, ਮਿਲਣਾ ਆਪਾਂ ਨੇ ਜਾ ਕੇ, ਉਹ ਤਾਂ ਫੋਟੋ ਵੀ ਖਿਚਾਉਣੀ ਹੈ। ਹੁਣ ਨਿੰਬੂ ਪਾਣੀ ਤਿਆਰ ਹੋਣ ਲੱਗਾ, ਦੇਖੋ ਮਸਾਲਾ ਪਾਤਾ ਆ, ਪਾਊਡਰ ਪਾਤਾ ਪਤਾ ਨਿੰਬੂ ਵਾਲਾ। ਨਿੰਬੂ ਵੀ ਪਹਿਲਾਂ ਨਿਚੋੜ ਕੇ ਬਹੁਤ ਸਿੱਟਤੇ ਆ। ਮੋਹਿਤ, ਕੁਛ ਕਹਿਣਾ ਚਾਹੂੰਗਾ ਹੁਣ?
ਨਹੀਂ ਭਾਜੀ, ਗਰਮੀ ਬਹੁਤ ਜ਼ਿਆਦਾ, ਨਿੰਬੂ ਪਾਣੀ ਦੀ ਲੋੜ ਸੀ।
ਨਿੰਬੂ ਪਾਣੀ ਦੀ ਬਹੁਤ ਲੋੜ ਸੀ।
ਸਾਰੇ ਜਿੰਨੇ ਵੀ vlog ਦੇਖ ਰਹੇ ਆ, ਸਾਰਿਆਂ ਨੂੰ ਬੇਨਤੀ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ੇ ਨਹੀਂ ਛੱਡਿਓ ਵੀਰ ਜੀ।
ਭਾਈ, ਮਸਾਲੇ ਤਾਂ ਨਹੀਂ ਪਾਤੇ ਇਹਦੇ ਵਿੱਚ? ਪਿਛਲੀ ਵਾਰ ਮਸਾਲੇ ਪਾਤੇ ਸੀ ਤੁਸੀਂ।
ਪਾਣੀ ਦੋ ਰਾਜਾ ਸਾਹਿਬ ਦਾ, ਰਾਜਾ ਸਾਹਿਬ।
ਬੋਲੋ ਭਾਜੀ ਚਾਰ।
ਸ਼ਾਮ ਦੇ 5 ਵੱਜ ਗਏ, 1 ਤੇ 2, ਇੱਕ ਮੈਂ, ਤਿੰਨ ਜਾਣੇ ਰਹਿ ਗਏ, ਇੱਕ ਭਾਜੀ। ਭਾਜੀ ਆਇਓ ਇੱਕ ਵਾਰ ਛਕ ਜਾਓ। ਸਵੇਰ ਦੇ ਕਿੱਥੇ ਗਏ ਸੀ ਤੁਸੀਂ ਇੰਨੇ ਜਾਣੇ? ਹਾਂ ਓਏ, ਕਿੱਥੇ ਗਏ ਸੀ ਸਵੇਰ ਦੇ? ਤੂੰ ਕਿੱਥੇ ਗਿਆ ਸੀ ਓਏ? ਹਾਂ ਬਰੀ, ਹੋ ਗਈ ਸਮਾਪਤੀ? ਹੋ ਗਈ, ਹੋ ਗਈ ਸਮਾਪਤੀ ਜੀ। ਲੋ ਹਾਂਜੀ, ਤੁਸੀਂ ਦੱਸੋ। ਇਹਨੇ ਕੀਤੀ ਵੀ ਏਕਮ ਨੇ। ਤੂੰ ਕੀ ਕਹਿਣਾ ਚਾਹੁੰਦੀ? ਸਮਾਪਤੀ ਹੋ ਗਈ। ਪਾਣੀ ਲੈਣ ਆਈ ਕੁੜੀ, ਲਓ। ਉਹ ਪਾਣੀ ਦੇਖਣਾ ਪੈਣਾ, ਪਾਣੀ ਹੈਗਾ। ਇੱਥੇ ਦਾ ਚੱਕੇ ਦਾ ਮੈਂ। ਲਓ ਜੀ, ਅਸੀਂ ਹੁਣ ਦੀਪੇ ਭਾਈ ਨੂੰ,
ਬੜੇ ਬੜੇ ਬਾਬਿਆਂ ਨਾਲ ਖੜੇ ਆ ਅਸੀਂ, ਇਹਨਾਂ ਦਾ ਆਸ਼ੀਰਵਾਦ ਚਾਹੀਦਾ ਸੀ
ਦੀਪੇ ਨਾਲ ਹੁਣ ਅਸੀਂ ਦੁਬਾਰਾ ਆਏ ਆ ਛਬੀਲ ਤੋਂ ਬਾਅਦ।
ਅਸੀਂ ਜੁਆਇਨ ਜਿਮ 'ਚ, ਮੈਂ ਕਹਿਣ ਲੱਗਾ ਅਸੀਂ ਜਿੰਮ ਜੁਆਇਨ ਕਰਨ ਲੱਗੇ ਹਾਂ।
ਅਸੀਂ ਗਰਾਊਂਡ ਦੇ ਵਿੱਚ ਤਾਂ ਆਏ ਆ, ਜਿੱਦਾਂ ਦਾ ਇਹ ਭਰਾ ਤਕੜਾ ਹੋ ਗਿਆ, ਉਦਾਂ ਦਾ ਮੈਂ ਹੋ ਗਿਆ। ਹੁਣ ਅਸੀਂ ਜਿਮ
ਭਾਰ ਸਾਡੇ 2-2 ਕੁਆਂਟਲ ਨੂੰ ਪਹੁੰਚਣ ਲੱਗੇ ਹੋ ਆ, ਇਸ ਕਰਕੇ ਸਾਨੂੰ ਜਲਦੀ ਕੋਈ ਡਿਸੀਜਨ ਲੈਣਾ ਪੈਣਾ, ਨਹੀਂ ਤਾਂ ਸਾਡਾ ਪਟਾਕਾ ਜਲਦੀ ਪੈ ਜਾਣਾ।
ਪਟਾਕਾ ਨਹੀਂ। ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਆਹ ਵਾਲੀ ਥਾਂ ਤੇ ਬਹੁਤ ਖੇਡੇ ਅਸੀਂ ਸਾਰੀ ਜ਼ਿੰਦਗੀ। ਛੁੱਟੀਆਂ ਦੇ ਵਿੱਚ ਜਦੋਂ ਸਕੂਲ ਦਾ ਟਾਈਮ ਹੁੰਦਾ ਸੀ, ਉਦੋਂ ਬੜੇ ਅਸੀਂ। ਆਹ ਦੇਖ, ਉਹ ਸਾਡੇ ਟਾਈਮ ਦਾ ਬੰਦਾ ਖੇਡਣ ਦੇ ਆ 10 ਨਿਆਣਿਆਂ ਨਾਲ। ਆਹ ਸਾਡਾ ਸਕੂਲ ਆ, ਆਹ ਦੇਖ ਲਓ ਸਕੂਲ ਸਾਡਾ। ਸਕੂਲ ਤੇ ਕਦੀ ਸਾਈਕਲ ਤੇ ਆਉਂਦੇ ਸੀ। ਆਹ ਸਾਡੀ 8ਵੀਂ ਕਲਾਸ, ਉਹ ਸਾਡੀ 6ਵੀਂ ਕਲਾਸ। ਪਹਿਲਾਂ ਉਹ 8ਵੀਂ ਹੁੰਦੀ ਸੀ ਖਰੇ, ਹੁਣ ਇਹ 8ਵੀਂ ਹੋ ਗਈ। ਆਹ ਦੇਖੋ, ਗੱਗੀ ਨਾਲ ਟਫ ਮੈਚ ਪੈ ਗਿਆ, ਗੁਰਜਾਂ ਨੂੰ ਚੱਕਿਆ ਆਇਆ ਨੇ ਹੁਣ। ਗੱਗੀ, ਹੁਣ ਦੇਖੀ ਤੇਰਾ ਕੀ ਬਣਦਾ, ਤੂੰ ਮੇਰੇ ਖਿਲਾਫ ਆ। ਧੱਕਾ ਕਰੀ ਜਾਂਦੇ ਆ, ਤਾਸ ਵੀ ਧੱਕੇ ਨਾਲ, ਇੱਟ ਘੁੰਮੀ ਵੀ ਨਹੀਂ, ਡੂੰਘ ਆਇਆ ਵੀ ਨਹੀਂ, ਫੇਰ ਵੀ ਵਾਰੀ ਲੈ ਲਈ ਉਦਾਂ ਹੀ। ਪਹਿਲਾਂ ਜਦੋਂ ਅਸੀਂ ਨਿਆਣੇ ਹੁੰਦੇ ਸੀ, ਉਦੋਂ ਵੱਡੇ ਨਹੀਂ ਖੇਡਣ ਦਿੰਦੇ ਸੀ। ਹੁਣ ਅਸੀਂ ਵੱਡੇ ਹੋ ਗਏ, ਨਿਆਣੇ ਨਹੀਂ ਖੇਡਣ ਦਿੰਦੇ। ਦੱਸ, ਉਹ ਟਾਈਮ ਮੁੱਕ ਗਿਆ, ਸਾਡਾ ਟਾਈਮ ਹੀ ਨਹੀਂ ਕਦੀ ਆਇਆ ਯਾਰ। ਉਹ ਸਾਡੇ ਏਕਮ ਕਦੀ ਟਾਈਮ ਹੀ ਨਹੀਂ ਆਇਆ। ਲੈ ਵੇ ਗੋਪੀ ਨੇ ਪੂਰਾ ਭਾਰੀ ਟੀਮ ਭਾਰੀ ਪੈ ਗਿਆ ਦੂਜੀ ਟੀਮ ਤੇ।
ਛੇਆਂ ਬੋਲਾਂ 'ਚ ਕਿੰਨੇ ਸਕੋਰ ਰਹਿ ਗਏ? ਹੈਂ? ਚਾਰਾਂ 'ਚ ਕਿੰਨੇ? ਚਾਰਾਂ 'ਚ 16 ਰਹਿ ਗਏ। ਦੇਖਦੇ ਬਣਦੇ ਕਿ ਨਹੀਂ। ਮੈਚ ਪੂਰਾ ਫਸ ਗਿਆ ਆ, ਦੇਖਦੇ। ਬੋਲਰ ਵੀ ਉਹਦਾ ਖਤਰਨਾਕ ਆ ਇਹ। ਚੱਲ ਓਏ ਸੇਵਕਾ ਚੱਲ, ਓਏ ਇੰਨਾ ਟਾਈਮ ਨਹੀਂ, ਚੱਲ ਕਰਾ ਦੇ। ਚੱਲ ਬਈ, ਇਹ ਇੱਕ ਹੋਰ ਛੱਕਾ। ਚੱਲ ਓ ਸੇਵਕਾ, ਲੈ ਵੇ ਤਿੰਨਾਂ 'ਚ 10 ਰਹਿ ਗਏ ਆ। ਇਹ ਉਹ ਲੈ ਵੇ, ਓਏ ਹੋਏ ਹੋਏ, ਦੋ 'ਚ 10 ਰਹਿ ਗਏ ਜੀ। ਓਏ ਦੂਜੀ ਟੀਮ ਬੜੀ ਖੁਸ਼ ਹੋ ਚੁੱਕੀ ਆ। ਗੋਪੀ ਇੱਕ ਵਾਰ ਰਹਿੰਦੀ ਆ, ਲੈ ਵੀ ਇੱਕ ਰਹਿੰਦੀ। ਲੋ ਜੀ, ਤਿੰਨ ਟੀਮਾਂ ਹੋ ਗਈਆਂ ਆ, ਇੱਕ ਕਪਤਾਨ ਆਇਆ, ਇੱਕ ਕਪਤਾਨ ਆਇਆ। ਉਹ ਬਸ ਨਹੀਂ, ਇਹ ਟੌਸ ਤਾਂ ਹੁਣ ਪੈਣੀ ਨਹੀਂ ਹੈਗੀ, ਪੁੱਗਣ ਦਾ ਪਟਾਕਾ ਹੋਣਾ। ਆ ਜਾਓ। 2, 3। ਸਾਡਾ ਮੈਚ ਆ, ਦੋਨਾਂ ਦਾ ਸਾਡਾ ਮੈਚ ਆ, ਸਾਡਾ ਮੈਚ। ਹੁਣ ਇਹਦੇ ਵਿੱਚ ਟਾਸ ਪਏਗੀ, ਹੁਣ ਇਹ ਟਾਸ ਪੈਣੀ। ਸਾਨੂੰ ਉਹ ਦਿਨ ਚੇਤੇ ਆ ਗਏ ਅੱਜ ਮੈਨੂੰ, ਜਦੋਂ ਆ ਅਸੀਂ ਇੱਥੇ ਖੇਡਦੇ ਹੁੰਦੇ ਸੀ। ਇੱਧਰਲੇ ਪਾਸੇ ਕੋਠਾ ਜਿਹਾ ਹੁੰਦਾ ਸੀ ਇੱਕ, ਤੇ ਅੱਧਾ ਦੇ ਹੁੰਦੇ ਸੀ ਅਸੀਂ, ਅੱਧਾ ਦੇ ਹੁੰਦੇ ਸੀ, ਮਤਲਬ ਅੱਧਾ ਦੇ, ਜਦੋਂ ਛੋਟੇ ਛੋਟੇ ਹੁੰਦੇ ਸੀ। ਹੁਣ ਹੋਮ ਗਰਾਊਂਡ ਅਸਲੀ ਸਾਡੀ ਇਹ ਆ ਅਸਲੀ। ਆ ਇੱਕ ਓਵਰ ਦੇ ਵਿੱਚ ਤਿੰਨ ਛੱਕੇ ਖਾ ਚੁੱਕਾ ਭਰਾ। ਲਓ ਵੀ ਸਾਡੀ ਟੀਮ ਤਾਂ ਹਾਰ ਗਈ ਆ। ਮੈਂ ਤਾਂ ਤਾਂ ਕਹਿੰਦਾ ਵੀ ਅਸੀਂ ਦੂਜਿਆਂ ਨੂੰ ਜਿਤਾਉਣ ਆਈਦਾ ਆਪਾਂ ਗਰਾਊਂਡ ਦੇ ਵਿੱਚ ਆ, ਸਾਡੀ ਟੀਮ ਹਾਰ ਕੇ ਬੈਠੀ ਹੋਈ ਆ। Out, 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 ਮੌਕੇ ਤੇ ਆਊਟ ਹੋ ਗਿਆ ਦੇਖੋ। ਆਏ ਨੇ, ਤੂੰ ਮਾਮਾ ਕੋਈ ਛੱਕਾ ਨਹੀਂ ਲਾਇਆ।
ਹੋਰ ਬਹੁਤ ਛੱਕਾ ਮਾਰਿਆ।
ਕਿਹਨੇ ਕਿਹਨੇ ਲਾਇਆ?
ਇੱਕ ਚੌਕਾ, ਇੱਕ ਛੱਕਾ।
ਲੈ ਵੀ ਇਹਨੇ ਵੀ ਲਾਤੇ ਸੀ। ਆ ਸਾਡੀ ਸਾਰੀ ਟੀਮ ਹਾਰ ਕੇ ਬੈਠੀ ਹੋਈ ਹੈ, ਪਰ ਅਗਲਾ ਮੈਚ ਸਾਨੂੰ ਮਿਲ ਸਕਦਾ ਹੁਣ ਇੱਕ ਹੋਰ, ਜੇ ਦੋਨਾਂ ਟੀਮਾਂ 'ਚ ਕੋਈ ਮੈਚ ਹਾਰਦਾ। ਦੇਖਦੇ ਕੀ ਬਣਦਾ ਹੁਣ। ਸਾਡੀ ਟੀਮ ਥੋੜੀ ਮਾੜੀ ਨਿਕਲੀ ਇਸ ਵਾਰ। ਆ ਲੈ ਵੀਰੇ, ਆ ਵੀ ਬੋਲਰ ਬਹੁਤ ਖਤਰਨਾਕ ਹੈ। ਚੱਲ ਬਈ, ਚੱਲ ਬਈ, ਉਹ ਚੱਲ। ਉਹ ਲੈ ਬਈ, ਉਹ ਆ ਵਾਲੀ ਟੀਮ ਸਾਡੀ ਟੀਮ ਨਾਲ ਮਾੜੀ ਏ, ਆਲ ਆਊਟ ਹੋਈ ਆ। ਟੀਮ ਜਿੱਤ ਕੇ ਖੁਸ਼ ਦੇ ਕੇ ਤਾਂ ਹੁਣ ਦੇਈ, ਸਾਨੂੰ ਹਰਾ ਕੇ ਦੇਖ ਲਓ ਤੁਸੀਂ, ਸੱਚ ਕਰਤਾ ਭਰਾ। ਲੋ ਜੀ, ਲੋ ਜੀ, ਉਹ ਸਾਨੂੰ ਸਣੀ ਤੂੰ ਜ਼ਿਆਦਾ ਛੱਕੇ ਖਾਦੇ ਆ, ਅੱਠ ਛੱਕੇ ਖਾਦੇ ਆਹ ਦੇਖ ਲਓ ਸਾਡੇ।
ਭਾਜੀ ਹੁਣ ਚੁੱਪ ਹੋ ਜਾਓ, ਨਹੀਂ ਬੋਲਣਾ ਕੱਲ ਨੂੰ ਤੁਸੀਂ। ਵਧੀਆ ਕੱਲ ਨੂੰ ਵੀ ਆਉਣ ਮਨੋਰੰਜਨ।
ਸਾਡੀ ਹਾਰ ਦਾ ਜ਼ਿਆਦਾ ਰੋਲਾ ਆ ਤੁਹਾਡੀ ਜਿੱਤ ਨਾਲੋਂ, ਤੁਹਾਨੂੰ ਪਤਾ। ਉਹ ਅਸੀਂ ਅੱਜ ਫਰੈਂਡਲੀ ਮੈਚ ਖੇਡਣ ਆਏ ਸੀ।
ਇੱਕ ਲਾਈਏ ਫਿਰ।
ਪੁਰਾਣੀ ਟੀਮ ਦਾ ਕਪਤਾਨ ਆ ਗਿਆ ਹੈ ਤੇ ਬਾਲ ਸਾਡੀ ਟੰਗ ਹੋ ਗਈ ਆ। ਉਹ ਦੇ, ਦਿਖਾਵਾਂ ਜ਼ੂਮ ਕਰਕੇ। ਉਹ ਤੇ ਮਾੜੀ ਜਿਹੀ ਦੇਖੋ। ਹਾਲਾਤ ਸਾਡੇ ਬਹੁਤ ਮਾੜੇ ਆ, ਸ਼ੁਰੂ ਤੋਂ ਲੈ ਕੇ ਅੱਜ ਤੱਕ ਅੱਧੇ ਰਹੇ ਆ। ਹੈਲੋ, ਨਿਸ਼ਾਨੇ ਲਾ ਰਹੇ ਹੁਣ ਸਾਰੇ ਜਾਣੇ। ਆ ਗਏ, ਆ ਗਏ, ਬਾਲ ਚਲੋ।